ਮਜੀਠੀਆ ਦਾ ਵਿਵਾਦਤ ਬਿਆਨ ਜੋ ਬਣਿਆ ਅਕਾਲੀ ਦਲ ਦੇ ਗਲੇ ਦੀ ਹੱਡੀ। ਬਿਆਨ ਤੋਂ ਬਾਅਦ ਸਿੱਖ ਭਾਈਚਾਰੇ 'ਚ ਦੌੜੀ ਰੋਸ ਦੀ ਲਹਿਰ। ਵਿਰੋਧੀ ਧਿਰ ਨੂੰ ਮਿਲਿਆ ਨਵਾਂ ਮੁੱਦਾ। ਮੁੱਦੇ ਨੂੰ ਸ਼ਾਂਤ ਕਰਨ ਲਈ ਮਜੀਠੀਆ ਪਹੁੰਚੇ ਸ੍ਰੀ ਅਕਾਲ ਤਖਤ ਸਾਹਿਬ ਤੇ ਮੰਗ ਲਈ ਸਿੱਖ ਭਾਈਚਾਰੇ ਤੋਂ ਮਾਫੀ। ਫੇਰ ਮਜੀਠੀਆ ਲਈ ਜਾਰੀ ਹੋਇਆ ਅਕਾਲ ਤਖਤ ਸਾਹਿਬ ਤੋਂ ਪੰਜ ਸਿੰਘ ਸਾਹਿਬਾਨਾਂ ਦਾ ਨਵਾਂ ਫਰਮਾਨ, ਜਿਸ ਵਿੱਚ ਮਜੀਠੀਆ ਨੂੰ ਕਰ ਦਿੱਤਾ ਗਿਆ ਤਨਖਾਹੀਆ ਕਰਾਰ ਤੇ ਲਗਾ ਦਿੱਤੀ ਗਈ ਧਾਰਮਿਕ ਸਜ਼ਾ। ਲੋਕ ਸਭਾ ਚੋਣਾਂ ਦੇ ਪ੍ਰਚਾਰ ਤੋਂ ਸ਼ੁਰੂ ਹੋ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਮਾਫੀ ਮੰਗਣ ਤੱਕ ਦੀ ਇਹ ਦਾਸਤਾਨ ਹੈ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ Bikram Singh Majithia ਦੀ, ਜੋ ਆਪਣੀ ਸ਼ਬਦਾਵਲੀ ਦੇ ਅੰਦਾਜ਼ ਨੂੰ ਲੈ ਕੇ ਕਾਫੀ ਵਿਵਾਦਾਂ ਦਾ ਸਾਹਮਣਾ ਕਰ ਰਹੇ ਨੇ। ਗੱਲ ਚਾਹੇ ਕਿਸੇ ਦੀ ਧੌਣ ਨੱਪਣ ਦੀ ਹੋਵੇ ਜਾਂ ਫਿਰ ਦਸਮ ਗ੍ਰੰਥ ਦੀਆਂ ਤੁਕਾਂ 'ਚ ਹੇਰ-ਫੇਰ ਕਰਨ ਦੀ, ਮਜੀਠੀਆ ਲਈ ਇਹ ਸਾਰੀਆਂ ਗੱਲਾਂ ਸੰਕਟ ਦੀ ਘੜੀ ਸਾਬਤ ਹੋ ਰਹੀਆਂ ਨੇ। ਚੋਣਾਂ ਦੌਰਾਨ ਅਰੁਣ ਜੇਟਲੀ ਦਾ ਪ੍ਰਚਾਰ ਕਰ ਰਹੇ Bikram Singh Majithia ਨੂੰ ਸ਼ਾਇਦ ਪਤਾ ਨਹੀਂ ਸੀ ਕਿ ਉਹਨਾਂ ਦਾ ਇੱਕ ਬਿਆਨ ਵੱਡੇ ਵਿਵਾਦ ਦਾ ਰੂਪ ਧਾਰਨ ਕਰ ਜਾਵੇਗਾ। ਦਰਅਸਲ ਇਸ ਬਿਆਨ ਦੇ ਵਿੱਚ ਜੋ ਤੁਕਾਂ ਬੋਲੀਆਂ ਉਹ ਦਸਮ ਗ੍ਰੰਥ 'ਚ ਦਰਜ ਨੇ, ਪਰ ਵਿਵਾਦਤ ਗੱਲ ਇਹ ਰਹੀ ਹੈ ਕਿ ਮਜੀਠੀਆ ਨੇ ਧਰਮ ਦੀ ਮਰਿਆਦਾ ਭੁੱਲਦਿਆਂ ਇਹਨਾਂ ਤੁਕਾਂ 'ਚ ਬੀਜੇਪੀ ਉਮੀਦਵਾਰ ਅਰੁਣ ਜੇਟਲੀ ਦਾ ਨਾਮ ਜੋੜ ਦਿੱਤਾ।
ਦੇ ਸ਼ਿਵਾ ਪਰ ਮੋਹਿ ਸ਼ੁਭ ਕਰਮਨ ਤੇ ਕਬੂ ਨ ਕਰੂ, ਨਾ ਡਰੂ ਅਸੋ ਜਬ ਜਾਏ ਲੜੂ, ਨਿਸ਼ਚੈ ਕਰ ਅਰੁਣ ਜੇਟਲੀ ਜੀ ਜਿੱਤ ਕਰੂੰ।
ਮਜੀਠੀਆ ਦੇ ਇਸ ਬਿਆਨ ਤੋਂ ਬਾਅਦ ਸਿੱਖ ਭਾਈਚਾਰੇ 'ਚ ਉੱਠੀ ਰੋਸ ਦੀ ਲਹਿਰ, ਸ਼ੁਰੂ ਹੋ ਗਏ ਪੁਤਲਾ ਫੂਕ ਮੁਜ਼ਾਹਰੇ ਤੇ ਮੰਗ ਉੱਠੀ ਮਜੀਠੀਆ ਨੂੰ ਧਰਮ 'ਚੋਂ ਛੇਕੇ ਜਾਣ ਦੀ।
ਜੇਤਲੀ ਨੂੰ ਇਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਰਾਬਰ ਸੋ ਮੁਖਾਤਬ ਕੀਤਾ ਔਰ ਗੁਰਬਾਣੀ ਦੀ ਤੁਕ ਤੋੜੀ ਹੈ। ਇਸ ਵਾਸਤੇ ਅਸੀਂ ਅਕਾਲ ਤਖਤ ਦੇ ਜਥੇਦਾਰ ਨੂੰ ਮਿਲੇ ਸੀ ਕਿ ਇਸ ਬੰਦੇ ਨੂੰ ਸਿੱਖ ਪੰਥ ਵਿੱਚੋਂ ਛੇਕਿਆ ਜਾਵੇ।
ਉਧਰ ਵਿਰੋਧੀ ਧਿਰ ਵੀ ਇਸ ਮੁੱਦੇ ਤੇ ਕਾਫੀ ਸਰਗਰਮ ਨਜ਼ਰ ਆਈ, ਜਿਸ ਵੱਲੋਂ ਮਜੀਠੀਆ ਖਿਲਾਫ ਸਖਤ ਕਾਰਵਾਈ ਦੀ ਲਗਾਤਾਰ ਮੰਗ ਉਠਾਈ ਜਾਣ ਲੱਗੀ। ਸੋ ਚੋਣਾਂ ਦੇ ਮਾਹੌਲ 'ਚ ਮਜੀਠੀਆ ਦਾ ਵਿਵਾਦ ਕਾਫੀ ਭਖ ਗਿਆ, ਜਿਸ ਨੂੰ ਠੰਡਾ ਕਰਨ ਲਈ ਮਜੀਠੀਆ ਨੇ ਰੁਖ ਕੀਤਾ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲ ਤੇ ਮੰਗ ਲਈ ਪੂਰੇ ਸਿੱਖ ਭਾਈਚਾਰੇ ਤੋਂ ਮਾਫੀ।
ਜੋ ਕੱਲ ਪਰਸੋਂ ਜੋ ਮੇਰੇ ਕੋਲੋਂ ਭੁੱਲ ਹੋਈ ਹੈ, ਮੈਂ ਜਿਵੇਂ ਮੇਰੇ ਧਿਆਨ 'ਚ ਆਈ, ਕਿਉਂਕਿ ਜਾਣੇ ਅਣਜਾਣੇ 'ਚ ਭੁੱਲ ਹੋ ਜਾਂਦੀ ਹੈ, ਮੈਂ ਉਦੋਂ ਮਾਫੀ ਮੰਗੀ। ਤੇ ਮੈਂ ਹਮੇਸ਼ਾ ਦਾਸ ਆਪਣੇ ਆਪ ਨੂੰ ਗੁਰੂ ਘਰ ਦਾ ਕੂਕਰ ਸਮਝਦਾ। ਮੈਂ ਗੁਰੂ ਘਰ ਦਾ ਨਿਮਾਣਾ ਸਿੱਖ ਹਾਂ। ਸੁਭਾਵਿਕ ਹੈ ਕਦੇ ਅਣਜਾਣੇ ਅਣਜਾਣੇ 'ਚ ਗਲਤੀ ਹੋ ਜਾਂਦੀ।
ਮਾਫੀ ਮੰਗਣ ਤੋਂ ਬਾਅਦ ਮਜੀਠੀਆ ਨੇ ਬੇਸ਼ੱਕ ਸਕੂਨ ਮਹਿਸੂਸ ਕੀਤਾ, ਪਰ ਮਾਮਲਾ ਅਜੇ ਇੱਥੇ ਹੀ ਰੁਕਣ ਵਾਲਾ ਨਹੀਂ ਸੀ। ਮਜੀਠੀਆ ਦੇ ਮਾਫੀ ਮੰਗਣ ਤੋਂ ਬਾਅਦ ਸਿੱਖ ਜਥੇਬੰਦੀਆਂ ਤੇ ਵਿਰੋਧੀ ਧਿਰ ਲਗਾਤਾਰ ਇਸੇ ਗੱਲ ਤੇ ਅੜੇ ਹੋਏ ਸਨ ਕਿ ਮਜੀਠੀਆ ਨੂੰ ਕਰੜੀ ਸਜ਼ਾ ਹੋਣੀ ਚਾਹੀਦੀ ਹੈ।
अकाल तख्त में माफ़ी ऐसे नहीं होती। वहाँ सिंह साहब पांचों मीट करेंगे, फिर इसको डिस्कस करेंगे और जो दसवें पातशाह के श्लोक में अपना आप कुछ बदलना चाहता है, he has to get this, जो सबसे ज़्यादा कड़ी इसको सज़ा मिलनी चाहिए।
ਵਿਰੋਧੀ ਧਿਰ ਤੇ ਸਿੱਖ ਭਾਈਚਾਰੇ ਦਾ ਵਿਰੋਧ ਅਜੇ ਚੱਲ ਹੀ ਰਿਹਾ ਸੀ ਕਿ ਅਕਾਲ ਤਖਤ ਸ੍ਰੀ ਹਜ਼ੂਰ ਸਾਹਿਬ ਦੇ ਜਥੇਦਾਰ ਭਾਈ ਕੁਲਵੰਤ ਸਿੰਘ ਨੇ ਮਜੀਠੀਆ ਮਾਮਲੇ ਤੇ ਕੀਤੀ ਪੰਜ ਸਿੰਘ ਸਾਹਿਬਾਨਾਂ ਦੇ ਨਾਲ ਮੀਟਿੰਗ, ਜਿਸ ਵਿੱਚ ਜਾਰੀ ਹੋਇਆ ਮਜੀਠੀਆ ਲਈ ਧਾਰਮਿਕ ਸਜ਼ਾ ਦਾ ਫਰਮਾਨ ਤੇ ਮਜੀਠੀਆ ਨੂੰ ਕਰ ਦਿੱਤਾ ਗਿਆ ਤਨਖਾਹੀਆ ਕਰਾਰ। ਇਸ ਦੇ ਨਾਲ ਹੀ ਸਿੱਖਾਂ ਨੂੰ ਵੀ ਮਜੀਠੀਆ ਤੋਂ ਦੂਰ ਰਹਿਣ ਦੀ ਅਪੀਲ ਕੀਤੀ ਗਈ। ਮਜੀਠੀਆ ਨੂੰ ਤਨਖਾਹੀਆ ਤਾਂ ਕਰਾਰ ਕਰ ਦਿੱਤਾ ਗਿਆ, ਪਰ ਹੁਣ ਵਾਰੀ ਆਈ ਉਹਨਾਂ ਦੀ ਗਲਤੀ ਤੇ ਸਜ਼ਾ ਸੁਣਾਉਣ ਦੇ ਫੈਸਲੇ ਦੀ, ਜਿਸ ਲਈ ਅੰਮ੍ਰਿਤਸਰ ਦੇ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਇਕੱਤਰ ਹੋਏ ਪੰਜ ਤਖਤਾਂ ਦੇ ਸਿੰਘ ਸਾਹਿਬਾਨ ਤੇ ਮਜੀਠੀਆ ਦੀ ਪੇਸ਼ੀ ਹੋਈ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਦੇ ਵਿੱਚ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਪੰਜ ਸਿੰਘ ਸਾਹਿਬਾਨਾਂ ਨੇ ਮਜੀਠੀਆ ਲਈ ਜਾਰੀ ਕੀਤਾ ਸਜ਼ਾ ਦਾ ਫਰਮਾਨ। ਮਜੀਠੀਆ ਨੂੰ ਸੁਣਾਈ ਗਈ ਇਸ ਸਜ਼ਾ ਦੇ ਵਿੱਚ ਉਹਨਾਂ ਨੂੰ ਪੰਜ ਤਖਤ ਸਾਹਿਬ ਜਾ ਕੇ ਨਤਮਸਤਕ ਹੋਣਾ, ਲੰਗਰ ਦੀ ਸੇਵਾ ਕਰਨਾ, ਹੱਥੀਂ ਬਰਤਨ ਸਾਫ਼ ਕਰਨ ਦੀ ਸੇਵਾ, ਹਰਮੰਦਰ ਸਾਹਿਬ ਮੱਥਾ ਟੇਕਣਾ, ਗੁਰਬਾਣੀ ਸੁਣਨਾ, ਅਖੰਡ ਪਾਠ ਸਾਹਿਬ ਕਰਵਾਉਣਾ, ਗੁਰੂ ਦੀ ਗੋਲਕ 'ਚ 501 ਰੁਪਏ ਦਾ ਦਾਨ ਤੇ ਇਸ ਤੋਂ ਇਲਾਵਾ 101 ਰੁਪਏ ਦਾ ਕੜਾਹ ਪ੍ਰਸ਼ਾਦ ਕਰਵਾਉਣ ਦੀ ਤਨਖਾਹ ਲਗਾਈ ਗਈ ਹੈ।
ਪੰਜ ਸਿੰਘ ਸਾਹਿਬਾਨ ਵੱਲੋਂ ਵਿਚਾਰ ਕਰਨ ਉਪਰੰਤ ਗੁਰਮਤਿ ਦੀ ਰੋਸ਼ਨੀ ਵਿੱਚ ਧਾਰਮਿਕ ਸੇਵਾ ਤਨਖਾਹ ਲਗਾਈ ਗਈ। ਪੰਜ ਤਖਤ ਸਾਹਿਬਾਨ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ, ਤਖਤ ਸੱਚਖੰਡ ਸ੍ਰੀ ਹਜ਼ੂਰ ਅਬਚਲ ਨਗਰ ਸਾਹਿਬ ਨੰਦੇੜ, ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਵਿਖੇ ਹਾਜ਼ਰ ਹੋ ਕੇ ਲੰਗਰ ਦੀ ਮਾਇਕ ਸੇਵਾ ਅਤੇ ਹੱਥੀਂ ਸੇਵਾ ਕਰਨ ਤੋਂ ਬਾਅਦ ਸਰਵਉੱਚ ਅਸਥਾਨ ਸ੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਹਾਜ਼ਰ ਹੋ ਕੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਉਣ ਅਤੇ 3 ਦਿਨ ਹੀ ਲੰਗਰ ਵਿੱਚ ਬਰਤਨ ਸਾਫ਼ ਕਰਨ ਅਤੇ ਗੁਰਬਾਣੀ ਸੁਣਨ ਅਤੇ ਯਥਾ ਸ਼ਕਤ ਮਾਇਕੀ ਲੰਗਰ ਦੀ ਸੇਵਾ ਕਰਨ ਉਪਰੰਤ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਹਾਜ਼ਰ ਹੋ ਕੇ 501 ਰੁਪਏ ਕੜਾਹ ਗੁਰੂ ਕੀ ਗੋਲਕ ਵਿੱਚ ਪਾਉਣੇ ਅਤੇ 101 ਰੁਪਏ ਦੀ ਕੜਾਹ ਪ੍ਰਸ਼ਾਦ ਦੀ ਦੇਗ ਕਰਵਾ ਕੇ ਖਿਮਾ ਯਾਚਨਾ ਦੀ ਅਰਦਾਸ ਕਰਵਾਉਣੀ।
ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਾਰੀ ਹੋਏ ਇਸ ਫਰਮਾਨ ਨੂੰ ਮਜੀਠੀਆ ਨੇ ਵੀ ਖਿੜੇ ਮੱਥੇ ਸਵੀਕਾਰ ਕੀਤਾ ਤੇ ਜਲਦੀ ਇਸ ਆਦੇਸ਼ ਦੀ ਪਾਲਣਾ ਕਰਨ ਦੀ ਵੀ ਗੱਲ ਕਹੀ।
ਮੈਨੂੰ ਪੰਜੇ ਥਾਵਾਂ ਤੇ ਜਾ ਕੇ ਜੀ ਇਹ ਇੱਥੇ ਆਉਣਾ, ਕੋਈ ਉਹਨਾਂ ਨੇ ਮੈਨੂੰ ਜੋ ਮੈਂ ਵੇਖ ਲੂੰਗਾ, ਮਗਰ ਜੋ ਮੈਨੂੰ ਸਮਝ ਆਈ ਹੈ, ਜੋ ਮੈਂ ਸੁਣਿਆ, ਉਹਦੇ 'ਚ ਕੋਈ ਨਿਸ਼ਚਿਤ ਸਮਾਂ ਨਹੀਂ, ਮਗਰ ਜਲਦੀ ਤੋਂ ਜਲਦੀ, ਜਿਵੇਂ ਜਿਵੇਂ ਜਲਦੀ ਤੋਂ ਜਲਦੀ ਜੋ ਹੋ ਸਕਦਾ ਮੈਂ ਛੇਤੀ ਤੋਂ ਛੇਤੀ ਕਰ ਲਾਂ।
ਅਕਾਲ ਤਖਤ ਸਾਹਿਬ ਦਾ ਆਦੇਸ਼ ਆਉਣ ਤੋਂ ਬਾਅਦ ਜਿੱਥੇ ਮਜੀਠੀਆ ਨੂੰ ਇਸ ਵਿਵਾਦ ਤੋਂ ਥੋੜੀ ਰਾਹਤ ਮਿਲੀ ਹੈ, ਉੱਥੇ ਹੁਣ ਸਿੱਖ ਆਗੂ ਇਸ ਫਰਮਾਨ ਤੇ ਹੀ ਸਵਾਲ ਚੁੱਕ ਰਹੇ ਨੇ, ਜਿਨ੍ਹਾਂ ਦਾ ਆਰੋਪ ਹੈ ਕਿ ਇਹ ਫੈਸਲਾ ਅਕਾਲ ਤਖਤ ਦਾ ਨਾ ਹੋ ਕੇ ਅਕਾਲੀ ਦਲ ਦਾ ਜ਼ਿਆਦਾ ਲੱਗ ਰਿਹਾ।
ਜੋ ਤਨਖਾਹ ਹੈ, ਤਨਖਾਹ ਇੱਕ ਕਿਸਮ ਦੀ ਪਨਿਸ਼ਮੈਂਟ ਹੁੰਦੀ ਹੈ। ਇਹਨੂੰ ਐਗਜ਼ੈਂਪਲਰੀ ਪਨਿਸ਼ਮੈਂਟ ਆਪਾਂ ਕਹਿ ਸਕਦੇ ਹਾਂ ਕਿ ਜੋ ਤਨਖਾਹ ਹੈ, ਤਨਖਾਹ ਨਹੀਂ ਲਗਾਈ ਗਈ। ਤਨਖਾਹ ਲਗਾਉਣ ਦਾ ਮਤਲਬ ਇਹ ਹੁੰਦਾ ਹੈ ਕਿ ਜਿਵੇਂ ਜੋੜੇ ਝਾੜਨੇ ਜਾਂ ਐਕਸਟਰਾ ਬਾਣੀਆਂ ਦਾ 15-20 ਬਾਣੀਆਂ ਦਾ ਇਕੱਠਾ ਪਾਠ ਕਰਨਾ ਜਾਂ ਅਖੰਡ ਪਾਠ ਸਾਹਿਬ ਜਾਂ ਸਹਿਜ ਪਾਠ ਕਰਨ ਦੀ ਡਿਊਟੀ ਲਾਉਣੀ। ਪਰ ਸਾਨੂੰ ਇਹ ਲੱਗਦਾ ਹੈ ਕਿ ਵੀ ਇਹ ਜਿਵੇਂ ਗੋਂਗਲੂਆਂ ਤੋਂ ਮਿੱਟੀ ਝਾੜੀ ਜਾਂਦੀ ਹੈ, ਉਸ ਤਰ੍ਹਾਂ ਜਥੇਦਾਰ ਸਾਹਿਬ ਨੇ ਕੀਤਾ ਹੈ।
ਸੋ ਮਜੀਠੀਆ ਤਾਂ ਧਾਰਮਿਕ ਸਜ਼ਾ ਪਾਉਂਦਿਆਂ ਇਸ ਵਿਵਾਦ ਤੋਂ ਰਾਹਤ ਮਹਿਸੂਸ ਕਰ ਰਹੇ ਨੇ, ਪਰ ਮਜੀਠੀਆ ਨੂੰ ਹੁਕਮਨਾਮਾ ਸੁਣਾਉਣ ਵਾਲੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਦੀ ਸ਼ਾਖ ਤੇ ਨਵਾਂ ਦਾਗ ਲੱਗਦਾ ਨਜ਼ਰ ਨਹੀਂ ਆ ਰਿਹਾ।